ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਬਹੁਤ ਵੱਡਾ ਧਮਾਕਾ ਹੋਇਆ। ਨਵਜੋਤ ਕੌਰ ਸਿੱਧੂ ਦੇ ਵੱਲੋਂ ਕਾਂਗਰਸ ਪਾਰਟੀ ਛੱਡ ਦਿੱਤੀ ਗਈ ਹੈ। ਜੀ ਹਾਂ, ਟਵਿੱਟਰ ਦੇ ਉੱਪਰ ਪੋਸਟ ਪਾ ਕੇ ਉਹਨਾਂ ਦੇ ਵੱਲੋਂ ਪਾਰਟੀ ਛੱਡਣ ਦਾ ਐਲਾਨ ਕੀਤਾ ਗਿਆ ਤੇ ਪਾਰਟੀ ਛੱਡਦੇ ਹੋਏ ਜਦੋਂ ਐਲਾਨ ਉਹਨਾਂ ਨੇ ਪੋਸਟ ਪਾ ਕੇ ਕੀਤਾ ਤਾਂ ਕਈ ਤਰੀਕੇ ਦੇ ਗੰਭੀਰ ਇਲਜ਼ਾਮ ਉਹਨਾਂ ਨੇ ਲਗਾਏ ਨੇ। ਆਪਣੇ ਇਸ ਪੋਸਟ ਦੇ ਵਿੱਚ ਨਵਜੋਤ ਕੌਰ ਸਿੱਧੂ ਦੇ ਵੱਲੋਂ ਗੰਭੀਰ ਇਲਜ਼ਾਮ ਕਾਂਗਰਸ ਪਾਰਟੀ ਦੇ ਉੱਪਰ ਅਤੇ ਖਾਸ ਤੌਰ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ, ਯਾਨੀ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਉੱਪਰ ਵੀ ਗੰਭੀਰ ਇਲਜ਼ਾਮ ਲਗਾਏ ਨੇ। ਪਹਿਲਾਂ ਉਹ ਕਹਿੰਦੇ ਕਿ ਕਾਂਗਰਸ ਪਾਰਟੀ ਦੇ ਵਿੱਚ ਮਿਹਨਤੀ ਆਗੂਆਂ ਦੀ ਗੱਲ ਸੁਣੀ ਨਹੀਂ ਜਾਂਦੀ ਤੇ ਬਾਅਦ ਦੇ ਵਿੱਚ ਰਾਜਾ ਵੜਿੰਗ ਖਾਸ ਤੌਰ ਦੇ ਉੱਪਰ ਉਹਨਾਂ ਨੇ ਗੰਭੀਰ ਇਲਜ਼ਾਮ ਲਗਾਇਆ ਕਿ ਰਾਜਾ ਵੜਿੰਗ ਹੁਣ ਤੱਕ ਦਾ ਸਭ ਤੋਂ ਭਿਆਨਕ ਤੇ ਭ੍ਰਿਸ਼ਟ ਪ੍ਰਧਾਨ ਹੈ। ਭ੍ਰਿਸ਼ਟ ਆਗੂ ਹੋਣ ਦੇ ਇਲਜ਼ਾਮ ਰਾਜਾ ਵੜਿੰਗ ਦੇ ਉੱਪਰ ਨਵਜੋਤ ਕੌਰ ਸਿੱਧੂ ਨੇ ਲਗਾਇਆ ਕਿ ਰਾਜਾ ਵੜਿੰਗ ਨੇ ਕਾਂਗਰਸ ਪਾਰਟੀ ਨੂੰ ਨਿੱਜੀ ਹਿੱਤਾਂ ਦੇ ਲਈ ਤਬਾਹ ਕਰ ਦਿੱਤਾ, ਮੁੱਖ ਮੰਤਰੀ ਦੇ ਨਾਲ ਹੱਥ ਮਿਲਾ ਕੇ ਖੁਦ ਨੂੰ ਜੇਲ੍ਹ ਜਾਣ ਤੋਂ ਬਚਾਇਆ। ਇਹ ਵੱਡਾ ਤੇ ਗੰਭੀਰ ਇਲਜ਼ਾਮ ਨਵਜੋਤ ਕੌਰ ਸਿੱਧੂ ਦੇ ਵੱਲੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਉੱਪਰ ਲਗਾਇਆ। ਵੜਿੰਗ ਨੂੰ ਤਬਾਹ ਕਰਨ ਦੇ ਲਈ ਮੇਰੇ ਕੋਲ ਕਾਫੀ ਸਬੂਤ ਨੇ, ਪਾਰਟੀ ਨੂੰ ਤਬਾਹ ਕਰਨ ਦੇ ਲਈ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਇੱਥੋਂ ਤੱਕ ਨਵਜੋਤ ਕੌਰ ਸਿੱਧੂ ਦੇ ਵੱਲੋਂ ਕਿਹਾ ਗਿਆ। ਤਾਂ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਇਹ ਬਹੁਤ ਵੱਡੀ ਖਬਰ, ਨਵਜੋਤ ਕੌਰ ਸਿੱਧੂ ਦੇ ਵੱਲੋਂ ਕਾਂਗਰਸ ਪਾਰਟੀ ਨੂੰ ਛੱਡ ਦਿੱਤਾ ਗਿਆ। ਇਹ ਟਵੀਟ ਕਰਕੇ ਉਹਨਾਂ ਦੇ ਵੱਲੋਂ ਖੁਦ ਐਲਾਨ ਕੀਤਾ ਗਿਆ ਕਿ ਮੈਂ ਕਾਂਗਰਸ ਪਾਰਟੀ ਨੂੰ ਛੱਡ ਰਹੀ ਹਾਂ, ਪਰ ਜਿਸ ਪੋਸਟ ਦੇ ਵਿੱਚ ਉਹਨਾਂ ਨੇ ਕਾਂਗਰਸ ਪਾਰਟੀ ਛੱਡਣ ਦਾ ਐਲਾਨ ਕੀਤਾ, ਉਸੇ ਪੋਸਟ ਦੇ ਵਿੱਚ ਰਾਜਾ ਵੜਿੰਗ ਦੇ ਉੱਪਰ ਕਈ ਤਰੀਕੇ ਦੇ ਗੰਭੀਰ ਇਲਜ਼ਾਮ ਉਹਨਾਂ ਨੇ ਲਗਾਏ ਨੇ ਕਿ ਰਾਜਾ ਵੜਿੰਗ ਹੁਣ ਤੱਕ ਦਾ ਸਭ ਤੋਂ ਭਿਆਨਕ ਤੇ ਭ੍ਰਿਸ਼ਟ ਪ੍ਰਧਾਨ ਜਿਹੜਾ ਕਾਂਗਰਸ ਪਾਰਟੀ ਦਾ ਹੁਣ ਤੱਕ ਦਾ ਹੈਗਾ। ਰਾਜਾ ਵੜਿੰਗ ਨੇ ਮੁੱਖ ਮੰਤਰੀ ਦੇ ਨਾਲ ਹੱਥ ਮਿਲਾ ਕੇ ਖੁਦ ਨੂੰ ਜੇਲ੍ਹ ਜਾਣ ਤੋਂ ਬਚਾਇਆ। ਇਹ ਵੱਡਾ ਤੇ ਗੰਭੀਰ ਇਲਜ਼ਾਮ ਨਵਜੋਤ ਕੌਰ ਸਿੱਧੂ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਉੱਪਰ ਲਗਾਇਆ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਪਾਰਟੀ ਨੂੰ ਨਿੱਜੀ ਹਿੱਤਾਂ ਦੇ ਲਈ ਤੁਸੀਂ ਤਬਾਹ ਕੀਤਾ ਹੈ। ਤਾਂ ਇੱਕ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਆਉਣਾ ਤੇ ਉਸ ਤੋਂ ਠੀਕ ਪਹਿਲਾਂ ਨਵਜੋਤ ਕੌਰ ਸਿੱਧੂ ਦੇ ਵੱਲੋਂ ਕਾਂਗਰਸ ਪਾਰਟੀ ਨੂੰ ਛੱਡਣਾ, ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿਣਾ, ਇਹ ਦੋਨੇ ਚੀਜ਼ਾਂ ਨੂੰ ਹੁਣ ਜੋੜ ਕੇ ਦੇਖਿਆ ਜਾ ਰਿਹਾ ਕਿ ਹੁਣ ਨਵਜੋਤ ਕੌਰ ਸਿੱਧੂ ਦੀ ਅਗਲੀ ਸਿਆਸੀ ਪਾਰੀ ਕੀ ਹੋਵੇਗੀ, ਕੀ ਅੱਜ ਉਹ ਭਾਜਪਾ ਦੇ ਵਿੱਚ ਸ਼ਾਮਲ ਹੋਣਗੇ। ਇਹ ਚਰਚਾਵਾਂ ਇਸ ਕਰਕੇ ਨੇ ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਪੰਜਾਬ ਆ ਰਹੇ ਨੇ ਤੇ ਉਹਨਾਂ ਦੇ ਪੰਜਾਬ ਦੌਰੇ ਤੋਂ ਪਹਿਲਾਂ ਨਵਜੋਤ ਕੌਰ ਸਿੱਧੂ ਦੇ ਵੱਲੋਂ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿਣਾ, ਇਸ ਦੇ ਕਈ ਤਰੀਕੇ ਦੇ ਮਾਇਨੇ ਕੱਢੇ ਜਾ ਰਹੇ ਨੇ। ਤਾਂ ਨਵਜੋਤ ਕੌਰ ਸਿੱਧੂ ਜਿਹੜੇ ਕਿ ਲੰਘੇ ਸਮੇਂ ਦੇ ਵਿੱਚ ਆਪਣੇ 500 ਕਰੋੜ ਰੁਪਏ ਵਾਲੇ ਬਿਆਨ ਨੂੰ ਲੈ ਕੇ ਚਰਚਾ ਦੇ ਵਿੱਚ ਆਏ, ਬਹੁਤ ਜ਼ਿਆਦਾ ਖਿਲਾਰਾ ਉਹਨਾਂ ਦੇ ਉਸ ਬਿਆਨ ਦੇ ਨਾਲ ਪਿਆ। ਉਸ ਤੋਂ ਬਾਅਦ ਉਹਨਾਂ ਦੇ ਉੱਪਰ ਪਾਰਟੀ ਪੱਧਰ ਦੇ ਉੱਪਰ ਕਾਰਵਾਈ ਵੀ ਹੋਈ। ਰਾਜਾ ਵੜਿੰਗ ਦੇ ਉਹ ਵੱਲੋਂ ਉਹਨਾਂ ਨੂੰ ਪਾਰਟੀ ਦੀ ਮੈਂਬਰਸ਼ਿਪ ਤੋਂ ਮੁਅੱਤਲ ਕੀਤਾ ਗਿਆ, ਪਰ ਹੁਣ ਪੱਕੇ ਤੌਰ ਦੇ ਉੱਪਰ ਨਵਜੋਤ ਕੌਰ ਸਿੱਧੂ ਕਾਂਗਰਸ ਪਾਰਟੀ ਦਾ ਹਿੱਸਾ ਨਹੀਂ ਨੇ, ਕਿਉਂਕਿ ਉਹਨਾਂ ਨੇ ਖੁਦ ਹੀ ਪਾਰਟੀ ਛੱਡਣ ਦਾ ਐਲਾਨ ਕਰ ਦਿੱਤਾ ਆਪਣੇ ਐਕਸ ਅਕਾਊਂਟ ਦੇ ਉੱਪਰ ਇਹ ਪੋਸਟ ਪਾ ਕੇ। ਤੇ ਇਸ ਪੋਸਟ ਦੇ ਵਿੱਚ ਉਹਨਾਂ ਨੇ ਰਾਜਾ ਵੜਿੰਗ ਦੇ ਉੱਪਰ ਗੰਭੀਰ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਰਾਜਾ ਵੜਿੰਗ ਹੁਣ ਤੱਕ ਦਾ ਸਭ ਤੋਂ ਭ੍ਰਿਸ਼ਟ ਪ੍ਰਧਾਨ ਹੈ। ਇਹ ਗੱਲ ਪਹਿਲਾਂ ਵੀ ਉਹਨਾਂ ਦੇ ਵੱਲੋਂ ਕਹੀ ਗਈ ਸੀ।
ਤਾਂ ਸਾਡੇ ਨਾਲ ਕਾਂਗਰਸ ਤੋਂ ਜਸਕਰਨ ਕਾਹਲੋਂ ਜੀ ਜੁੜ ਚੁੱਕੇ ਨੇ। ਕਾਹਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ World Punjabi TV ਦੇ ਉੱਪਰ।
ਧੰਨਵਾਦ ਜੀ, ਧੰਨਵਾਦ। ਆਵਾਜ਼ ਆ ਰਹੀ ਹੈ?
ਕਾਹਲੋਂ ਸਾਹਿਬ, ਮੇਰੀ ਆਵਾਜ਼ ਮਿਲ ਪਾ ਰਹੀ ਹੈ ਤੁਹਾਨੂੰ?
ਮੈਨੂੰ ਤੇ ਆ ਰਹੀ ਹੈ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ ਜੀ?
ਕਾਹਲੋਂ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ World Punjabi TV ਦੇ ਉੱਪਰ ਹੀ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਜੀ ਕਾਹਲੋਂ ਸਾਹਿਬ, ਕਿਵੇਂ ਦੇਖਦੇ ਹੋ ਅਚਾਨਕ ਨਵਜੋਤ ਕੌਰ ਸਿੱਧੂ ਹੋਰਾਂ ਦਾ ਪਾਰਟੀ ਦੇ ਵਿੱਚੋਂ ਜਾਣਾ ਤੇ ਇੱਕ ਗੰਭੀਰ ਇਲਜ਼ਾਮ ਉਹਨਾਂ ਨੇ ਰਾਜਾ ਵੜਿੰਗ ਦੇ ਉੱਪਰ ਲਗਾਇਆ ਕਿ ਕਾਫੀ ਭ੍ਰਿਸ਼ਟ ਪ੍ਰਧਾਨ ਹੁਣ ਤੱਕ ਦਾ ਕਾਂਗਰਸ ਪਾਰਟੀ ਦਾ ਰਾਜਾ ਵੜਿੰਗ ਨੇ?
ਦੇਖੋ, ਗੱਲ ਇਦਾਂ ਹੈ ਕਿ ਇਲਜ਼ਾਮ ਕੋਈ ਵੀ ਕਿਸੇ ਤੇ ਲਾ ਸਕਦਾ ਹੈ। ਇਲਜ਼ਾਮਾਂ ਨੂੰ ਪ੍ਰੂਵ ਕਰਨਾ ਸਭ ਤੋਂ ਵੱਡੀ ਗੱਲ ਹੁੰਦੀ ਹੈ ਤੇ ਜੇਕਰ ਤੁਸੀਂ ਸਿਰਫ ਇਲਜ਼ਾਮ ਲਾ ਕੇ ਔਰ ਫਿਰ ਉਹਨਾਂ ਕੋਈ ਤੱਥ ਪੇਸ਼ ਨਾ ਕਰ ਸਕੋ ਤੇ ਮੇਰੇ ਖਿਆਲ ਨਾਲ ਪਬਲਿਕ ਲਾਈਫ ਦੇ ਵਿੱਚ ਉਹਦੇ ਤੋਂ ਕੋਈ ਮਾੜੀ ਗੱਲ ਨਹੀਂ ਹੋ ਸਕਦੀ। ਇਹਦੇ ਨਾਲ ਤੁਸੀਂ ਅਗਲੇ ਦੀ ਕਿਰਦਾਰ ਕੁਸ਼ੀ ਕਰਦੇ ਕਰਦੇ ਤੁਸੀਂ ਆਪਣੇ ਕਿਰਦਾਰ ਨੂੰ ਵੀ ਜਿਹੜਾ ਉਹ ਕਟਹਿਰੇ 'ਚ ਖੜਾ ਕਰ ਦਿੰਦੇ ਹੋ। ਔਰ ਆਪਾਂ ਵੇਖਿਆ ਕਿ ਬੀਬੀ ਜੀ ਨੇ ਪਹਿਲਾਂ ਵੀ 1.5-2 ਮਹੀਨੇ ਪਹਿਲਾਂ ਵੀ ਜਦੋਂ ਪਾਰਟੀ ਦੇ ਵਿੱਚ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ, ਉਦੋਂ ਵੀ ਉਹਨਾਂ ਨੇ ਇਲਜ਼ਾਮ ਲਗਾਏ ਸੀ, ਗੰਭੀਰ ਇਲਜ਼ਾਮ ਲਗਾਏ ਸੀ ਸੀਨੀਅਰ ਕਾਂਗਰਸ ਦੇ ਲੀਡਰਸ਼ਿਪ ਦੇ ਉੱਤੇ, ਇੱਥੋਂ ਤੱਕ ਕਿ ਹਾਈ ਕਮਾਂਡ ਦੇ ਉੱਤੇ ਵੀ ਇਲਜ਼ਾਮ ਲਗਾ ਦਿੱਤੇ ਸੀਗੇ, ਜਿਹਦਾ ਖੰਡਨ ਬੀਜੇਪੀ ਦੇ ਵਿੱਚ ਅੱਜਕੱਲ੍ਹ ਗਏ ਕੈਪਟਨ ਅਮਰਿੰਦਰ ਸਿੰਘ ਹੁਣਾਂ ਨੇ ਵੀ ਕਰ ਦਿੱਤਾ ਸੀਗਾ ਵੀ ਪੈਸੇ ਦਾ ਲੈਣ ਦੇਣ ਵਾਲੀ ਕੋਈ ਗੱਲ ਨਹੀਂ ਹੈ। ਇੱਥੋਂ ਤੱਕ ਕਿ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਉਹਨਾਂ ਨੇ ਜਾਂ ਹੋਰ ਅਨਿਲ ਜੋਸ਼ੀ ਸਾਹਿਬ ਨੇ ਜਾਂ ਬਹੁਤ ਸਾਰੇ ਲੀਡਰ ਸਾਹਿਬਾਨਾਂ ਨੇ ਮਾਨਹਾਨੀ ਦਾ ਜਿਹੜਾ ਦਾਅਵਾ ਵੀ ਮੈਡਮ ਦੇ ਉੱਤੇ ਕੀਤਾ ਹੋਇਆ। ਸੋ ਮੈਡਮ ਦੀ ਦੇਖੋ, ਠੀਕ ਹੈ, ਵਿਚਾਰੇ ਇੱਕ ਬੜੀ ਵੱਡੀ ਬਿਮਾਰੀ ਨਾਲ ਲੜ ਕੇ ਆਏ ਨੇ ਔਰ ਹੋ ਸਕਦਾ ਹੈ ਕਿ ਇੰਨੀ ਜ਼ਿਆਦਾ ਦਵਾਈ ਲੈਣ ਤੋਂ ਬਾਅਦ, ਇੰਨੀ ਜ਼ਿਆਦਾ ਮੈਡੀਕੇਸ਼ਨ ਤੋਂ ਬਾਅਦ ਕੋਈ ਉਹਨਾਂ ਦੀ ਮਾਨਸਿਕ ਸਥਿਤੀ ਹੋ ਸਕਦਾ ਹੈ, ਮੈਂ ਨਹੀਂ ਕਹਿੰਦਾ, ਪਰ ਹੋ ਸਕਦਾ ਠੀਕ ਨਾ ਹੋਵੇ। ਸੋ ਮੈਨੂੰ ਤੁਸੀਂ ਕੱਲ ਪਰਸੋਂ ਵੀਡੀਓ ਵੀ ਵੇਖਿਆ ਹੋਣਾ, ਚਲੋ ਸਾਨੂੰ ਨਹੀਂ ਪਤਾ ਹੈ ਕਿ ਇੱਕ ਡਾਕਟਰ ਹੋਣ ਦੇ ਨਾਤੇ ਜੇਕਰ ਕੋਈ ਇਸ ਚੀਜ਼ ਦੀ ਸਪੋਰਟ ਕਰਦਾ ਹੈ ਕਿ ਮੈਂ ਗਊ ਮੂਤਰ ਦੇ ਨਾਲ ਠੀਕ ਹੋ ਗਈ, ਰਿਕਵਰ ਕਰ ਲਿਆ ਜਾਂ ਕੈਂਸਰ ਤੋਂ ਠੀਕ ਹੋ ਗਿਆ, ਮੈਨੂੰ ਨਹੀਂ ਪਤਾ। ਇੱਕ ਡਾਕਟਰ ਹੋ ਕੇ ਜੇਕਰ ਕੋਈ ਇਦਾਂ ਦੀ ਗੱਲ ਕਰਦਾ ਹੈ ਤੇ ਆਪਾਂ ਨੂੰ ਸਮਝ ਜਾਣਾ ਚਾਹੀਦਾ ਹੈ ਕਿ ਉਹ ਕਿਸ ਕਿਸ ਮਾਨਸਿਕ ਸਥਿਤੀ ਦੇ ਦੌਰ ਦੇ ਵਿੱਚੋਂ ਗੁਜ਼ਰ ਰਹੇ ਨੇ ਮੈਡਮ।
ਜੀ ਕਾਹਲੋਂ ਸਾਹਿਬ, ਇੱਕ ਗੱਲ ਹੋਰ ਉਹਨਾਂ ਨੇ ਆਪਣੇ ਟਵੀਟ ਦੇ ਵਿੱਚ ਲਿਖੀ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਮਿਹਨਤੀ ਬੰਦਿਆਂ ਦੀ ਗੱਲ ਨਹੀਂ ਸੁਣੀ ਜਾਂਦੀ। ਕੀ ਇਹ ਗੱਲ ਵਾਕਈ ਸੱਚ ਹੈ ਜਾਂ ਫਿਰ ਇਹ ਵੀ ਸਿਰਫ ਇਲਜ਼ਾਮ ਹੀ ਨੇ?
ਵੇਖੋ, ਤੁਸੀਂ ਇਹ ਦੱਸੋ, ਮਿਹਨਤ ਦੀ ਜਦੋਂ ਗੱਲ ਆਉਂਦੀ ਹੈ, ਅੱਜ ਤੱਕ ਨਾ ਜਦੋਂ ਤੋਂ ਰਾਜਾ ਵੜਿੰਗ ਸਾਹਿਬ 22 ਅਪ੍ਰੈਲ 2022 ਨੂੰ ਚਾਰਜ ਸੰਭਾਲਿਆ ਸੀ ਪ੍ਰਧਾਨਗੀ ਦਾ, ਤੇ ਤਕਰੀਬਨ ਅੱਜ ਦੀ ਤਰੀਕ ਤੱਕ, ਅੱਜ ਦੀ ਤਰੀਕ ਜਦੋਂ ਆਪਾਂ ਗੱਲ ਕਰ ਰਹੇ ਹਾਂ, ਕੋਈ 1390 ਕੁ ਦਿਨ ਹੋ ਗਏ ਹੋਣਗੇ ਜਾਂ 1400 ਦਿਨ ਹੋ ਗਏ ਹੋਣਗੇ ਉਹਨਾਂ ਨੂੰ ਆਪਣੀ ਕੁਰਸੀ ਤੇ ਬੈਠਿਆਂ। ਤੇ ਅੱਜ ਤੱਕ ਔਨ ਰਿਕਾਰਡ ਜੇਕਰ ਤੁਸੀਂ ਕਹੋਗੇ ਤੇ ਮੈਂ ਅੱਜ ਹੀ ਤੁਹਾਨੂੰ 1700 ਪੇਜਾਂ ਦਾ ਪੂਰੀ ਡਿਟੇਲਡ ਰਿਪੋਰਟ ਤੁਹਾਨੂੰ ਪੇਸ਼ ਕਰ ਦਿਆਂਗੇ ਅਸੀਂ ਕਿ ਅੱਜ ਤੱਕ ਅਸੀਂ ਤਕਰੀਬਨ ਅੱਜ ਦੀ ਡੇਟ ਤੱਕ ਅਸੀਂ ਕੋਈ 16 185 ਤੋਂ 90 ਦੇ ਵਿੱਚ ਵਿੱਚ ਪ੍ਰੋਗਰਾਮ ਕਰ ਚੁੱਕੇ ਹਾਂ, ਜਿਹਦੇ ਵਿੱਚ 110 ਸਟੇਟ ਪੱਧਰ ਦੇ, ਜ਼ਿਲ੍ਹੇ ਪੱਧਰ ਦੇ ਧਰਨੇ ਨੇ, ਬਲਾਕ ਪੱਧਰ ਦੇ ਧਰਨੇ ਨੇ, ਜਿਹੜੇ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਦੇ ਵਿਰੁੱਧ ਨੇ। ਤੇ ਤਕਰੀਬਨ ਕੋਈ ਮੀਟਿੰਗਾਂ ਪਾ ਕੇ ਇੱਕ ਤਕਰੀਬਨ ਜਿਹੜੀ ਐਵਰੇਜ ਆ ਰਹੀ ਹੈ, ਉਹ ਇੱਕ ਤੋਂ ਸਵਾ ਪ੍ਰੋਗਰਾਮ, ਡੇਢ ਪ੍ਰੋਗਰਾਮ ਦੀ ਐਵਰੇਜ ਵੜਿੰਗ ਸਾਹਿਬ ਦੀ ਆ ਰਹੀ ਹੈ ਪੂਰੇ ਪੰਜਾਬ ਭਰ ਦੇ ਵਿੱਚ, ਜਿਹੜੇ ਕਾਂਗਰਸ ਪਾਰਟੀ ਲਈ। ਇਹਨੂੰ ਕਹਿੰਦੇ ਨੇ ਮਿਹਨਤ। 239 ਬਲਾਕ ਪ੍ਰਧਾਨਾਂ ਨੂੰ ਪਰਸਨਲੀ ਜਾਣਨਾ, ਇਹਨੂੰ ਕਹਿੰਦੇ ਨੇ, ਔਰ ਉਹਨਾਂ ਨੂੰ ਮਿਲ ਕੇ ਅਪਾਇੰਟ ਕਰਨਾ, ਉਹਨਾਂ ਤੋਂ ਕੰਮ ਕਰਾਉਣਾ, ਇਹਨੂੰ ਕਹਿੰਦੇ ਨੇ ਮਿਹਨਤ। ਆਪੋਜੀਸ਼ਨ ਚ ਹੁੰਦੇ ਹੋਏ ਵੀ 13 ਚੋਂ 7 ਸੀਟਾਂ ਜਿੱਤਣਾ, ਇਹਨੂੰ ਕਹਿੰਦੇ ਨੇ ਮਿਹਨਤ। ਔਰ ਮਿਹਨਤ ਕਹਿੰਦੇ ਨੇ ਜਿਹੜੀਆਂ ਜਿਹੜੀਆਂ ਅਸੀਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਵਿੱਚ ਤਕਰੀਬਨ ਕੋਈ 40% ਸੀਟਾਂ ਜਿੱਤੀਆਂ, ਇਹਨੂੰ ਕਹਿੰਦੇ ਨੇ ਮਿਹਨਤ। ਕਾਂਗਰਸ ਪਾਰਟੀ ਜਿਹੜੀ 17-18 ਸੀਟਾਂ ਤੇ ਸਿਮਟ ਕੇ ਰਹਿ ਗਈ ਸੀ 78-80 ਐਮਐਲਏਆਂ ਤੋਂ, ਸਰਕਾਰ ਚੋਂ ਬਾਹਰ ਹੋਣ ਤੋਂ ਬਾਅਦ, ਅੱਜ ਕਾਂਗਰਸ ਪੰਜਾਬ ਦੇ ਵਿੱਚ ਦੁਬਾਰਾ ਸਰਕਾਰ ਬਣਾਉਣ ਦੀ ਕਪੈਸਿਟੀ ਦੇ ਵਿੱਚ ਹੈ। ਪਤਾ ਕਿਉਂ ਹੈ? ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਉਹਦੇ ਪ੍ਰਧਾਨ ਸੀ, ਉਹਨੂੰ ਲੀਡ ਕਰ ਰਹੇ ਸੀ, ਕੱਲੇ ਕੱਲੇ ਵਰਕਰ ਦੇ ਨਾਲ ਜਾ ਕੇ ਖਲੋਤੇ ਆ। ਜਿੱਥੇ ਕਿਤੇ ਵਰਕਰ ਨਾਲ ਧੱਕਾ ਹੋਇਆ, ਰਾਤ ਦਰੀਆਂ ਵਿਛਾ ਕੇ ਪੂਰੀ ਪੂਰੀ ਰਾਤ ਧਰਨਾ ਲਾਇਆ। ਤਰਨਤਾਰਨ ਸਾਡੇ ਪੱਟੀ ਸਾਡੇ ਬਲਾਕ ਪ੍ਰਧਾਨ ਦਾ ਕਤਲ ਹੋਇਆ ਤੇ 1:30 1:45 ਵਜੇ ਤੱਕ ਧਰਨਾ ਅਸੀਂ ਲਾ ਕੇ ਉੱਥੇ ਰਾਤ ਦਰੀਆਂ ਵਿਛਾ ਕੇ ਉੱਥੇ ਬੈਠੇ ਰਹੇ, ਤਾਂ ਜਾ ਕੇ ਉਹਨੂੰ ਇਨਸਾਫ ਮਿਲਿਆ। ਇਹਨੂੰ ਕਹਿੰਦੇ ਨੇ ਮਿਹਨਤ। ਖਾਲੀ ਟਵੀਟਾਂ ਨਾਲ, ਵੀਡੀਓ ਪਾਉਣ ਨਾਲ ਤੇ ਗੁੱਡੀਆਂ ਉਡਾਉਣ ਨਾਲ, ਪਿੱਠੂ ਗਰਮ ਖੇਡਣ ਨਾਲ ਮਿਹਨਤ ਨਹੀਂ ਹੁੰਦੀ।
ਕਾਹਲੋਂ ਸਾਹਿਬ, ਜਿਵੇਂ ਇਹ ਸਾਰਾ ਕੁਝ ਹੋਇਆ, ਉਹਨਾਂ ਨੇ ਅਚਾਨਕ ਟਵੀਟ ਕੀਤਾ, ਹਾਲਾਂਕਿ ਆਮ ਲੋਕਾਂ ਦੇ ਲਈ ਇਹ ਬਿਲਕੁਲ ਸਰਪ੍ਰਾਈਜ਼ਿੰਗ ਸੀਗਾ, ਪਰ ਕੀ ਕਾਂਗਰਸ ਪਾਰਟੀ ਦੇ ਲਈ ਵੀ ਸਰਪ੍ਰਾਈਜ਼ਿੰਗ ਸੀਗਾ ਨਵਜੋਤ ਸਿੱਧੂ ਦਾ ਇਸ ਤਰੀਕੇ ਦੇ ਨਾਲ ਪਾਰਟੀ ਛੱਡਣਾ, ਜਾਂ ਉਹਨਾਂ ਦੀ ਗਤੀਵਿਧੀਆਂ ਤੋਂ ਪਾਰਟੀ ਨੂੰ ਪਹਿਲਾਂ ਹੀ ਇਸ ਗੱਲ ਦਾ ਇਲਮ ਸੀਗਾ ਕਿ ਉਹ ਪਾਰਟੀ ਛੱਡ ਸਕਦੇ ਨੇ?
ਦੇਖੋ, ਕੌਣ ਕੀ ਕਰੇਗਾ ਇਹ ਤੇ ਉਹਦੀ ਆਪਣਾ ਫੈਸਲਾ ਹੁੰਦਾ। ਕਾਂਗਰਸ ਪਾਰਟੀ ਆਪਣਾ ਫੈਸਲਾ ਲੈ ਚੁੱਕੀ ਸੀ। ਕਾਂਗਰਸ ਪਾਰਟੀ ਮੈਡਮ ਨੂੰ ਮੁੱਢਲੀ ਮੈਂਬਰਸ਼ਿਪਸ ਤੋਂ ਵੀ ਜਿਹੜੀ ਆ ਉਹ ਸਸਪੈਂਡ ਕਰ ਚੁੱਕੀ ਸੀ। ਇਹ ਤੇ ਮਤਲਬ ਮੈਨੂੰ ਸਮਝ ਨਹੀਂ ਆਈ, ਜਿਹੜਾ ਬੰਦਾ ਆਲਰੇਡੀ ਸਸਪੈਂਡ ਹੈ ਉਹ ਉੱਠ ਕੇ ਕਹਦੇ ਜੀ ਮੈਂ ਪਾਰਟੀ ਛੱਡੀ। ਜਿਹਨੂੰ ਕੱਢ ਦਿੱਤਾ ਗਿਆ ਪਾਰਟੀ ਚੋਂ ਕਿ ਮੈਂ ਪਾਰਟੀ ਛੱਡ ਦਿੰਨਾ, ਔਰ ਨਾਲੇ ਅੱਜ ਚੇਤੇ ਆਇਆ, 1.5-2 ਮਹੀਨੇ ਹੋ ਗਏ ਸਾਨੂੰ ਸਸਪੈਂਡ ਕੀਤਿਆਂ ਨੂੰ ਮੈਡਮ।
ਕਾਹਲੋਂ ਸਾਹਿਬ ਬਣੇ ਰਹੋ ਸਾਡੇ ਨਾਲ। ਬੀਜੇਪੀ ਤੋਂ ਫਤਿਹ ਜੰਗ ਬਾਜਵਾ ਜੁੜ ਚੁੱਕੇ ਨੇ। ਬਾਜਵਾ ਸਾਹਿਬ, ਬਹੁਤ ਬਹੁਤ ਸਵਾਗਤ ਹੈ World Punjabi TV ਦੇ ਉੱਪਰ।
Thank you ਜੀ, ਮਿਹਰਬਾਨੀ ਤੁਹਾਡੀ।
ਜੀ ਬਾਜਵਾ ਸਾਹਿਬ, ਕਾਹਲੋਂ ਸਾਹਿਬ ਵੀ ਜੁੜੇ ਹੋਏ ਨੇ ਕਾਂਗਰਸ ਪਾਰਟੀ ਤੋਂ। ਮਸਲਾ ਇਹੀ ਹੈ ਕਿ ਨਵਜੋਤ ਕੌਰ ਸਿੱਧੂ ਨੇ ਕਾਂਗਰਸ ਪਾਰਟੀ ਛੱਡ ਦਿੱਤੀ ਹੈ, ਕਈ ਤਰੀਕੇ ਦੇ ਗੰਭੀਰ ਇਲਜ਼ਾਮ ਵੀ ਲਗਾਏ ਨੇ। ਪਹਿਲਾਂ ਤਾਂ ਤੁਹਾਡਾ ਰਿਐਕਸ਼ਨ ਜਾਣਨਾ ਚਾਹਾਂਗੇ ਜੋ ਉਹਨਾਂ ਨੇ ਪਾਰਟੀ ਛੱਡੀ ਹੈ, ਕਿਉਂਕਿ ਚਰਚਾਵਾਂ ਇਹ ਵੀ ਨੇ ਕਿ ਪ੍ਰਧਾਨ ਮੰਤਰੀ ਸਾਹਿਬ ਦੇ ਆਉਣ ਤੋਂ ਪਹਿਲਾਂ ਉਹਨਾਂ ਨੇ ਪਾਰਟੀ ਛੱਡੀ ਹੈ, ਤਾਂ ਹੋ ਸਕਦਾ ਕਿ ਅੱਜ ਉਹ ਬੀਜੇਪੀ ਵੀ ਜੁਆਇਨ ਕਰ ਜਾਣ।
ਦੇਖੋ, ਜਿੱਥੋਂ ਤੱਕ ਮੈਂ ਸਮਝਦਾ, ਡਾਕਟਰ ਨਵਜੋਤ ਕੌਰ ਸਿੱਧੂ ਨੇ ਜੇਕਰ ਕਾਂਗਰਸ ਛੱਡੀ ਹੈ ਤੇ ਉਹਨਾਂ ਦੇ ਇੰਟਰਨਲ ਮੈਟਰ ਹੈ ਕਾਂਗਰਸ ਦਾ, ਕਿਉਂਕਿ ਜਿਹੜਾ ਉਹਨਾਂ ਨੇ ਇਲਜ਼ਾਮ ਲਾਇਆ ਸੀ ਪਿੱਛੇ ਜਿਹੇ ਵੀ 500 ਕਰੋੜ ਰੁਪਈਆ ਦੇ ਕੇ ਚੀਫ ਮਿਨਿਸਟਰ ਦੀ ਕੁਰਸੀ ਚਾਹੀਦੀ ਹੈ, ਤੇ ਨਵਜੋਤ ਸਿੰਘ ਸਿੱਧੂ ਕੋਲ ਇਹੋ ਜਿਹੇ ਪੈਸੇ ਹੈ ਨਹੀਂ ਸੀ, ਇਸ ਕਰਕੇ ਉਹਨੂੰ ਚੀਫ ਮਿਨਿਸਟਰ ਨਹੀਂ ਬਣਾਇਆ। ਇਹ ਬਹੁਤ ਵੱਡੇ ਇਲਜ਼ਾਮ ਸੀ, ਉਹ ਬਹੁਤ ਗਹਿਰੇ ਇਲਜ਼ਾਮ ਸੀ ਇੱਕ ਪਾਰਟੀ ਦੇ।
ਉਸ ਤੋਂ ਬਾਅਦ ਉਹ ਸਸਪੈਂਡ ਹੋਏ ਪਾਰਟੀ ਚੋਂ, ਪਾਰਟੀ ਦੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਸਸਪੈਂਡ ਹੋਏ, ਉਹਨਾਂ ਦਾ ਇੰਟਰਨਲ ਮਸਲਾ ਸੀ। ਪਰ ਉਹਨਾਂ ਨੇ ਕਾਂਗਰਸ ਛੱਡੀ ਹੈ, ਉਹਨਾਂ ਨੂੰ ਬੈਸਟ ਆਫ ਲੱਕ ਉਹਨਾਂ ਦਾ। ਬਟ ਬੀਜੇਪੀ ਦੇ ਵਿੱਚ ਆਣਾ ਕਿ ਨਹੀਂ ਆਣਾ, ਇਹ ਪਾਰਟੀ ਹਾਈ ਕਮਾਂਡ ਇਸ ਤੇ ਫੈਸਲਾ ਲਏਗੀ, ਕਿਉਂਕਿ ਬੀਜੇਪੀ ਦੇ ਵਿੱਚ ਇੱਕ ਚੀਜ਼ ਮੈਂ ਦੇਖੀ ਇਸ ਪਾਰਟੀ 'ਚ, ਜਿਹੜਾ ਕੋਈ ਇੱਕ ਵਾਰ ਛੱਡ ਕੇ ਜਾਂਦਾ ਹੈ ਨਾ, ਉਹਨੂੰ ਛੇਤੀ ਕਿਤੇ ਪਾਰਟੀ 'ਚ ਵਾਪਸ ਲੈਂਦੇ ਨਹੀਂ। ਇਹ ਬਾਕੀ ਜਿਹੜੀ ਗੱਲ ਪਾਰਟੀ ਹਾਈ ਕਮਾਂਡ ਇਸ ਬਾਰੇ ਕਲੀਅਰ ਕਰ ਸਕਦੀ ਹੈ, ਪਰ ਅੱਜ ਜੁਆਇਨ ਕਰਨ ਵਾਲੀ ਕੋਈ ਏਡੀ ਗੱਲ ਨਹੀਂ।
ਯਾਨੀ ਬਾਜਵਾ ਸਾਹਿਬ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਨਵਜੋਤ ਕੌਰ ਸਿੱਧੂ ਦੇ ਲਈ ਦਰਵਾਜ਼ੇ ਬੰਦ ਹੈਗੇ ਆ ਭਾਜਪਾ ਦੇ?
ਮੈਂ ਨਹੀਂ ਕਹਿੰਦਾ ਬੰਦ ਹੈ, ਮੈਂ ਇਹ ਤੁਹਾਨੂੰ ਦੱਸਿਆ ਵੀ ਨਾਰਮਲੀ ਤੁਸੀਂ ਹਮੇਸ਼ਾ ਦੇਖੋ ਵੀ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਇੱਕ ਵਾਰ ਛੱਡ ਕੇ ਗਿਆ, ਉਹ ਦੁਬਾਰਾ ਵਾਪਸ ਨਹੀਂ ਲੈਂਦੇ। ਤੇ ਇਹਨਾਂ ਨੂੰ ਕਿਉਂ ਲੈਣਗੇ? ਇਹਨਾਂ 'ਚ ਕੀ ਏਡੀ ਖਾਸੀਅਤ ਹੈ? ਇਹਨਾਂ ਨੇ ਜਿਹੜੀ ਪਾਰਟੀ 'ਚ ਵੀ ਰਹੇ, ਉਹਦਾ ਹੀ ਨੁਕਸਾਨ ਕੀਤਾ। ਤੇ ਮੇਰਾ ਤੇ ਇਹ ਮੰਨਣਾ ਹੈ, ਬਾਕੀ ਪਾਰਟੀ ਹਾਈ ਕਮਾਂਡ ਇਸ ਤੇ ਫੈਸਲਾ ਜੋ ਵੀ ਲਏ, ਇਹ ਉਹਨਾਂ ਤੇ ਡਿਪੈਂਡ ਕਰਦਾ ਹੈ ਜੀ।
ਅੱਛਾ ਬਾਜਵਾ ਸਾਹਿਬ, ਜਿੰਨੇ ਜਿੰਨੇ ਸਮੇਂ ਤੋਂ ਇਹ ਪੂਰਾ ਵਿਵਾਦ ਚੱਲ ਰਿਹਾ ਹੈ, ਫਿਰ ਚਾਹੇ 500 ਕਰੋੜ ਰੁਪਏ ਵਾਲਾ ਬਿਆਨ ਹੋਵੇ, ਕਿ ਉਸ ਦਰਮਿਆਨ ਨਵਜੋਤ ਕੌਰ ਸਿੱਧੂ ਜਾਂ ਸਿੱਧੂ ਜੋੜੇ ਦੇ ਨਾਲ ਸੰਪਰਕ ਬੀਜੇਪੀ ਨੇ ਕੀਤਾ ਹੋਵੇ ਜਾਂ ਉਹਨਾਂ ਨੇ ਤੁਹਾਡੇ ਨਾਲ ਸੰਪਰਕ ਕੀਤਾ ਹੋਵੇ?
ਕਦੀ ਵੀ ਬੀਜੇਪੀ ਪਾਰਟੀ ਕਦੀ ਵੀ ਸੰਪਰਕ ਨਹੀਂ ਕਰਦੀ।
ਜੀ, ਉਹਨਾਂ ਨੇ ਤੁਹਾਡੇ ਨਾਲ ਸੰਪਰਕ ਕੀਤਾ ਹੋਵੇ?
ਉਹਨਾਂ ਨੇ ਕੀਤਾ ਹੋਏ ਤੇ ਸਾਡੇ ਨਾਲ ਕੋਈ ਨਹੀਂ ਕੀਤਾ। ਕੋਈ ਉੱਤੇ ਦਿੱਲੀ ਕਰਨ ਦੀ ਕੋਸ਼ਿਸ਼ ਕੀਤੀ ਹੋਏ ਤੇ ਮੈਂ ਕਹਿ ਨਹੀਂ ਸਕਦਾ, ਪਰ ਜਿੱਥੋਂ ਤੱਕ ਮੇਰਾ ਮੰਨਣਾ ਹੈ ਔਰ ਮੈਂ ਇੱਕ ਸਟੇਟਮੈਂਟ, ਮੈਂ ਸੀਨੀਅਰ ਬੀਜੇਪੀ ਸਟੇਟ ਦਾ ਵਿਅਕਤੀ ਹੋਣ ਕਰਕੇ ਮੈਂ ਇਹ ਗੱਲ ਜ਼ਰੂਰ ਦੱਸਣਾ ਵੀ ਇੰਨੀ ਛੇਤੀ ਇਹ ਬੀਜੇਪੀ 'ਚ ਬੀਜੇਪੀ ਇਦਾਂ ਲੈ ਗਈ ਨਹੀਂ। ਜੇ ਆ ਜਾਣ ਕੱਲ ਨੂੰ ਲੈ ਲੈਣ, ਉਹ ਸਮਝਦੇ ਨੇ ਵੀ ਵਾਪਸ ਆ ਕੇ ਸ਼ਾਇਦ ਪਾਰਟੀ ਕੋਈ ਕੰਮ ਕਰੇ, ਇਹ ਉਹਨਾਂ ਦਾ ਫਿਰ ਫੈਸਲਾ।
ਜੀ ਠੀਕ ਹੈ ਬਾਜਵਾ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਤਾਂ ਕਾਹਲੋਂ ਸਾਹਿਬ, ਦੇਖੋ ਹੁਣ ਜਿਹੜੇ ਬਾਜਵਾ ਸਾਹਿਬ ਨੇ ਉਹ ਵੀ ਕਹਿ ਰਹੇ ਨੇ ਕਿ ਬੀਜੇਪੀ ਵਾਪਸ ਨਹੀਂ ਲੈਂਦੀ ਜੇਕਰ ਕੋਈ ਪਾਰਟੀ ਦੇ ਵਿੱਚ ਛੱਡ ਕੇ ਗਿਆ ਹੋਵੇ, ਤਾਂ ਕੀ ਫਿਰ ਕਿਵੇਂ ਭਵਿੱਖ ਤੁਸੀਂ ਸਿੱਧੂ ਜੋੜੇ ਦਾ, ਖਾਸ ਤੌਰ ਤੇ ਨਵਜੋਤ ਕੌਰ ਸਿੱਧੂ ਦਾ ਦੇਖਦੇ ਹੋ ਸਿਆਸੀ ਤੌਰ ਦੇ ਉੱਪਰ?
ਦੇਖੋ, ਕਿਸੇ ਦਾ ਭਵਿੱਖ ਡਿਸਾਈਡ ਕਰਨ ਵਾਲਾ ਕੋਈ ਵਿਅਕਤੀ ਨਹੀਂ ਹੁੰਦਾ, ਉਹ ਖੁਦ ਜ਼ਿੰਮੇਵਾਰ ਹੁੰਦਾ ਬੰਦਾ ਜਿਹਨੇ ਆਪਣਾ ਭਵਿੱਖ ਸਵਾਰਨਾ ਜਾਂ ਵਿਗਾੜਨਾ ਹੁੰਦਾ। ਮੈਂ ਚਲੋ ਟਿੱਪਣੀ ਕਰਦਾ ਚੰਗਾ ਨਹੀਂ ਲੱਗਦਾ। ਧੰਨਵਾਦ ਬਾਜਵਾ ਸਾਹਿਬ ਦਾ ਕਿ ਉਹਨਾਂ ਨੇ ਦੱਸ ਹੀ ਦਿੱਤਾ, ਫਤਿਹ ਬਾਜਵਾ ਸਾਹਿਬ ਨੇ, ਬਈ ਕਿਸ ਤਰੀਕੇ ਦੇ ਨਾਲ ਉਹ ਪਹਿਲਾਂ ਵੀ ਬੀਜੇਪੀ ਦੇ ਵਿੱਚੋਂ ਬਾਹਰ ਗਏ ਸੀਗੇ ਮੈਡਮ ਸਿੱਧੂ। ਦੇਖੋ, ਮੈਂ ਗਲਤ, ਇਕੱਲਾ ਜਸਕਰਨ ਗਲਤ ਹੋ ਸਕਦਾ ਹੈ ਜਾਂ ਤੁਸੀਂ ਗਲਤ ਹੋ ਸਕਦੇ ਹੋ, ਕੀ ਸਾਰੀ ਸੁਸਾਇਟੀ, ਸਾਰਾ ਸਮਾਜ, ਸਾਰੀਆਂ ਪੋਲੀਟੀਕਲ ਪਾਰਟੀਆਂ ਹੀ ਗਲਤ ਹੋ ਗਈਆਂ ਤੇ ਇੱਕ ਹੀ ਵਿਅਕਤੀ ਠੀਕ ਹੋ ਗਿਆ?
ਬਿਲਕੁਲ।
ਮੈਡਮ ਸਿੱਧੂ ਬੀਜੇਪੀ ਚੋਂ ਛੱਡਣ ਦਾ ਕਾਰਨ ਤੁਸੀਂ ਦੱਸੋ। ਪਾਰਲੀਮੈਂਟਰੀ ਸੈਕਟਰੀ ਰਹੇ, ਐਮਐਲਏ ਉਹਨਾਂ ਨੇ ਬੀਜੇਪੀ ਨੇ ਬਣਾਇਆ, ਮਤਲਬ ਬੀਜੇਪੀ ਨੇ ਉਹਨਾਂ ਨੂੰ ਸਾਰਾ ਕੁਝ ਦਿੱਤਾ। ਦੇਖੋ, ਕੋਈ ਵੀ ਪੋਲੀਟੀਕਲ ਪਾਰਟੀ ਆਪਣੇ ਕਿਸੇ ਵੀ ਲੀਡਰ ਨੂੰ ਜਦੋਂ ਐਸਟੈਬਲਿਸ਼ ਕਰਦੀ ਹੈ ਤੇ ਉਹਦੇ ਉੱਤੇ ਏਡਾ ਵੱਡਾ ਕਿਸੇ ਤੇ ਵੀ ਦਾਅ ਖੇਡਦੀ ਹੈ ਤੇ ਉੱਤੇ ਦਾਰੋਮਦਾਰ ਲਾਉਂਦੀ ਹੈ, ਤੇ ਇਹਦਾ ਇਹ ਮਤਲਬ ਹੁੰਦਾ ਹੈ ਕਿ ਉਹ ਆਪ ਵੀ ਐਸਟੈਬਲਿਸ਼, ਪਾਰਟੀ ਵੀ ਐਸਟੈਬਲਿਸ਼ ਹੋਣਾ ਚਾਹੁੰਦੀ ਹੈ ਔਰ ਆਪਣੇ ਆਪਣੇ ਆਪ ਨੂੰ ਵੀ ਐਸਟੈਬਲਿਸ਼ ਕਰਨਾ ਚਾਹੁੰਦੀ ਹੈ, ਲੀਡਰ ਨੂੰ ਵੀ ਐਸਟੈਬਲਿਸ਼ ਕਰਨਾ ਚਾਹੁੰਦੀ ਹੈ। ਇੰਨਾ ਕੁਝ ਮਿਲਣ ਤੋਂ ਬਾਅਦ ਵੀ ਫਿਰ ਵੀ ਮੈਡਮ ਸਿੱਧੂ ਨਾਰਾਜ਼ ਹੀ ਚੱਲਦੇ ਸੀਗੇ ਉਹ ਪਾਰਟੀ ਦੇ ਨਾਲ। ਕਿਸ ਤਰੀਕੇ ਦੇ ਉਦੋਂ ਬਿਆਨ ਦਿੱਤੇ ਸੀਗੇ, ਆਪਾਂ ਜਦੋਂ ਉਦੋਂ ਵਾਲੇ ਕੱਢ ਲਓ ਬਿਆਨ ਉਹਨਾਂ ਦੇ, ਉਦੋਂ ਵੀ ਇਸੇ ਤਰ੍ਹਾਂ ਦੇ ਗੰਭੀਰ ਇਲਜ਼ਾਮ ਲਾਏ ਜਾਂਦੇ ਸੀ, ਕਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ, ਕਦੀ ਕਿਸੇ ਦੇ ਉੱਤੇ, ਕਦੀ ਕਿਸੇ ਦੇ ਉੱਤੇ। ਚਲੋ ਉੱਥੋਂ ਬਾਹਰ ਦਾ ਰਸਤਾ ਵਿਖਾਤਾ, ਹੋਰ ਇਧਰੋਂ ਉਧਰੋਂ ਘੁੰਮ ਘੁਮਾ ਕੇ ਚਲੋ ਕਾਂਗਰਸ ਕੋਲ ਆ ਗਏ। ਕਾਂਗਰਸ ਨੇ ਵੀ ਇੰਨਾ ਮਾਣ ਤਾਣ ਦਿੱਤਾ। ਹੁਣ ਇੰਨਾ ਮਾਣ ਤਾਣ ਤੋਂ ਬਾਅਦ ਵੀ ਜੇਕਰ ਆਪਾਂ ਇਲਜ਼ਾਮ ਲਾਈਏ ਤੇ ਫਿਰ ਤੇ ਕਸੂਰ ਕਿਸੇ ਪੋਲੀਟੀਕਲ ਪਾਰਟੀ ਦੇ ਵਿੱਚ ਨਹੀਂ ਹੈ, ਕਿਸੇ ਇੱਕ ਵਿਅਕਤੀ 'ਚ ਨਹੀਂ ਹੈ। ਫਿਰ ਸਾਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ ਕਿ ਫਿਰ ਅਸੀਂ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਸਾਨੂੰ ਹੀ ਆਪਣੇ ਆਪਣੇ ਟੈਂਪਰਾਮੈਂਟ ਦੇ ਉੱਤੇ, ਆਪਣੀ ਮਾਨਸਿਕ ਸਥਿਤੀ ਦੇ ਉੱਤੇ, ਆਪਣੀ ਸ਼ਬਦਾਂ ਦੇ ਉੱਤੇ, ਆਪਣੀ ਵਿਚਾਰ ਸੋਚ ਦੇ ਉੱਤੇ ਕੰਮ ਕਰਨ ਦੀ ਲੋੜ ਹੈ। ਇਹ ਤੇ ਉਹਨਾਂ ਦਾ ਵੇਖੋ, ਮੈਂ ਤੇ ਇਹੋ ਬੇਨਤੀ ਕਰਾਂਗਾ, ਸਤਿਕਾਰਯੋਗ ਨੇ, ਵੱਡੇ ਨੇ ਸਾਡੇ ਤੋਂ ਤੇ ਬਹੁਤ ਉਮਰ ਦੇ ਵਿੱਚ ਵੀ, ਚਲੋ ਤਜਰਬਾ ਵੀ ਉਹਨਾਂ ਦਾ ਸਾਡੇ ਨਾਲੋਂ ਬਹੁਤ ਜ਼ਿਆਦਾ ਹੈ। ਮੇਰੇ ਖਿਆਲ ਨਾਲ ਉਹਨਾਂ ਨੂੰ ਪੂਰਨ ਤੌਰ ਦੇ ਉੱਤੇ ਉਹਨਾਂ ਨੂੰ ਆਪਣੇ ਮਾਨਸਿਕ ਸਥਿਤੀ ਤੇ ਕੰਮ ਕਰਨ ਦੀ ਲੋੜ ਹੈ। ਇਹ ਮੈਂ ਕੋਈ ਤੰਜ ਨਹੀਂ ਕੱਸ ਰਿਹਾ, ਇੱਕ ਹਮਦਰਦੀ ਪ੍ਰਗਟ ਕਰ ਰਿਹਾ ਕਿ ਉਹਨਾਂ ਨੂੰ ਰੈਸਟ ਦੀ ਲੋੜ ਹੈ ਔਰ ਬੇਨਤੀ ਵੀ ਹੈ ਕਿ ਥੋੜਾ ਕੈਮਰਿਆਂ ਤੋਂ ਵੀ ਬਚਣ ਦੀ ਲੋੜ ਹੈ, ਕਿਉਂਕਿ ਜਦੋਂ ਕੈਮਰਾ ਸਾਹਮਣੇ ਆਉਂਦਾ ਤੇ ਬੰਦਾ ਬਦੋ ਬਦੀ ਕੁਛ ਨਾ ਕੁਛ ਮੂੰਹ ਚੋਂ, ਤੁਸੀਂ ਬੜੇ ਉਹ ਟੈਲੈਂਟ ਹੈ ਤੁਹਾਡੇ ਮੀਡੀਆ ਦੇ ਕੋਲ ਕਿ ਤੁਸੀਂ ਗੱਲ ਕਢਵਾ ਲੈਂਦੇ ਹੋ। ਸੋ ਮੇਰੇ ਖਿਆਲ ਨਾਲ ਉਹਨਾਂ ਨੂੰ ਅਵੋਇਡ ਕਰਨ ਦੀ ਲੋੜ ਹੈ, ਥੋੜਾ ਰੈਸਟ ਕਰਨ ਦੀ ਲੋੜ ਹੈ, ਮਾਨਸਿਕ ਸਥਿਤੀ ਨੂੰ ਠੀਕ ਕਰਨ ਦੀ ਲੋੜ ਹੈ। ਜੀ।
ਜੀ, ਠੀਕ ਹੈ, ਠੀਕ ਹੈ ਕਾਹਲੋਂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਤਾਂ ਹੁਣ ਸਿਆਸਤ ਇੱਕ ਵਾਰ ਫਿਰ ਤੋਂ ਭਖ ਚੁੱਕੀ ਹੈ, ਸਿਆਸਤ ਦੇ ਵਿੱਚ ਵੱਡਾ ਧਮਾਕਾ ਹੋਇਆ। ਨਵਜੋਤ ਕੌਰ ਸਿੱਧੂ ਕਾਂਗਰਸ ਪਾਰਟੀ ਨੂੰ ਛੱਡ ਚੁੱਕੇ ਨੇ ਤੇ ਹੁਣ ਦੇਖਣਾ ਹੋਵੇਗਾ ਕਿ ਸਿਆਸੀ ਭਵਿੱਖ ਨਵਜੋਤ ਕੌਰ ਸਿੱਧੂ ਦਾ ਕੀ ਰਹੇਗਾ।